Himachal ਦੀ ਕਮਲਾ ਦਾ ਕਮਾਲ, ਹੌਸਲੇ ਦੀ ਉਡਾਨ, ਫਰਜ਼ ਪਹਿਲਾਂ ਬਾਅਦ 'ਚ ਜਾਨ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਦੇ ਟਿੱਕਰ ਪਿੰਡ ਦੀ ਮਹਿਲਾ ਸਿਹਤ ਕਰਮਚਾਰੀ ਕਮਲਾ ਨੇ ਹੜ੍ਹ ਪ੍ਰਭਾਵਿਤ ਚੌਹਾਰ ਘਾਟੀ ਦੇ ਸੁਧਾਰ ਕਮਿਊਨਿਟੀ ਹੈਲਥ ਸੈਂਟਰ ਵਿੱਚ ਆਪਣੀ ਡਿਊਟੀ ਕਰਨ ਲਈ ਨੱਕੋ ਨੱਕ ਭਰਿਆ ਨਾਲਾ ਪਾਰ ਕਰਕੇ ਆਪਣੀ ਜਾਨ ਖਤਰੇ ਵਿੱਚ ਪਾਈ। ਉਸਨੇ ਰਸਤੇ ਵਿੱਚ ਆਏ ਖਤਰਿਆਂ ਦੀ ਪਰਵਾਹ ਨਾ ਕਰਦਿਆਂ ਸਮੇਂ ਸਿਰ ਟੀਕਾਕਰਨ ਕੀਤਾ। ਕਮਲਾ ਦੀ ਹਿੰਮਤ ਦੇ ਸਭ ਪਾਸੇ ਚਰਚੇ ਹੋ ਰਹੇ ਹਨ। ਜ਼ਿਕਰਯੋਗ ਹੈ ਕਿ ਹੜ੍ਹਾਂ ਕਾਰਨ ਇਸ ਖੇਤਰ ਦੀਆਂ ਸੜਕਾਂ ਤੇ ਪੁਲ ਨੁਕਸਾਨੇ ਗਏ ਹਨ ਅਤੇ ਸਥਾਨਕ ਲੋਕਾਂ ਨੂੰ ਆਪਣੇ ਕੰਮਾਂ ਕਾਰਾਂ ਤੇ ਸਰਕਾਰੀ ਕਾਮਿਆਂ ਨੂੰ ਡਿਊਟੀ ਕਰਨ ਲਈ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟਿੱਕਰ ਪਿੰਡ ਦੀ ਰਹਿਣ ਵਾਲੀ ਮਹਿਲਾ ਸਿਹਤ ਕਰਮਚਾਰੀ ਕਮਲਾ ਇਹਨਾਂ ਔਖਿਆਈਆਂ ਦਾ ਸਾਹਮਣਾ ਕਰਦਿਆਂ ਸੁਧਾਰ ਦੇ CHC ਵਿੱਚ ਡਿਊਟੀ ਲਈ ਪੁੱਜੀ। ਉਸਨੇ ਪਹਿਲਾਂ ਕੁਦਰਤੀ ਰੁਕਾਵਟਾਂ ਪਾਰ ਕੀਤੀਆਂ ਤੇ ਖਤਰਨਾਕ ਇਲਾਕਿਆਂ ਵਿੱਚੋਂ 4 ਕਿਲੋਮੀਟਰ ਤੋਂ ਵੱਧ ਤੁਰੀ। ਇਸ ਤੋਂ ਬਾਅਦ ਉਸ ਨੂੰ ਆਖਰੀ ਚੁਣੌਤੀ ਦਾ ਉਦੋਂ ਸਾਹਮਣਾ ਕਰਨਾ ਪਿਆ ਜਦੋਂ ਉਸ ਨੂੰ ਇੱਕ ਨੱਕੋ ਨੱਕ ਭਰੇ ਨਾਲੇ ਵਿੱਚੋਂ ਲੰਘਣਾ ਪਿਆ। ਉਸ ਨੇ ਹਿੰਮਤ ਜੁਟਾਈ ਤੇ ਪਾਣੀ ਨਾਲ ਭਰੀ ਖੱਡ ਪਾਰ ਕੀਤੀ। ਕਮਲਾ ਨੇ ਕਿਹਾ, ਇਹ ਖਤਰਨਾਕ ਜ਼ਰੂਰ ਸੀ, ਪਰ ਡਿਊਟੀ ਕਰਨੀ ਮਹੱਤਵਪੂਰਨ ਹੈ। ਇਹਨਾਂ ਸਿਹਤ ਕੇਂਦਰਾਂ ਅਧੀਨ ਆਉਣ ਵਾਲੇ ਲੋਕ ਸਾਡੇ ਤੇ ਨਿਰਭਰ ਕਰਦੇ ਹਨ। ਜਾਣਕਾਰੀ ਅਨੁਸਾਰ ਸਿਲੁਬਹਾਨੀ ਅਤੇ ਸਰਸਾਵਨ ਦੇ ਖੇਤਰ ਹੜ੍ਹਾਂ ਦੀ ਮਾਰ ਹੇਠ ਆਏ ਹਨ। ਇਹਨਾਂ ਪਿੰਡਾਂ ਦੇ ਵਾਸੀ ਅਤੇ ਫਰੰਟਲਾਈਨ ਕਰਮਚਾਰੀ ਕਈ ਸਮੱਸਿਆਵਾਂ ਨਾਲ ਜੂਝ ਰਹੇ ਹਨ। ਇੱਥੇ ਹਾਲ ਹੀ ਵਿੱਚ ਮੋਹਾਲੀਧਾਰ ਮੀਂਹ ਅਤੇ ਅਚਾਨਕ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ। ਇਸ ਖੇਤਰ ਵਿੱਚ ਆਵਾਜਾਈ ਨਾ ਸਿਰਫ ਔਖੀ ਹੋ ਗਈ ਹੈ, ਸਗੋਂ ਜਾਨਲੇਵਾ ਵੀ ਬਣ ਗਈ ਹੈ। ਦੂਰ ਦੁਰਾਡੇ ਪਿੰਡਾਂ ਲਈ ਸੰਪਰਕ ਦੇ ਇੱਕੋ ਇੱਕ ਸਾਧਨ ਵਜੋਂ ਕੰਮ ਕਰਨ ਵਾਲੀਆਂ ਖੱਡਾਂ ਅਤੇ ਨਾਲਿਆਂ ਉੱਤੇ ਬਣੇ ਅਸਥਾਈ ਪੁਲ ਅਤੇ ਰਸਤੇ ਪੂਰੀ ਤਰ੍ਹਾਂ ਰੁੜ੍ਹ ਗਏ ਹਨ। ਫਿਲਹਾਲ ਕਮਲਾ ਚਰਚਾ ਵਿੱਚ ਹੈ। ਹਰ ਪਾਸੇ ਕਮਲਾ ਦੀ ਸਿਫਤ ਅਤੇ ਹੌਸਲਾ ਅਫਜ਼ਾਈ ਹੋ ਰਹੀ ਹੈ। ਕਈ ਲੀਡਰਾਂ ਅਤੇ ਆਗੂਆਂ ਨੇ ਵੀ ਹਿਮਾਚਲ ਪ੍ਰਦੇਸ਼ ਦੀ ਕਮਲਾ ਦੇ ਕਮਾਲ ਦਾ ਡਟ ਕੇ ਹੌਸਲਾ ਅਫਜ਼ਾਈ ਕੀਤੀ ਹੈ। ਉਧਰ ਦੂਜੇ ਪਾਸੇ ਪੰਜਾਬ ਵਿੱਚ ਵੀ ਭਾਰੀ ਬਾਰਿਸ਼ਾਂ ਦਾ ਦੌਰ ਜਾਰੀ ਹੈ। ਕਈ ਦਰਿਆਵਾਂ ਵਿੱਚ, ਨਾਲਿਆਂ ਵਿੱਚ, ਚੋਇਆਂ ਵਿੱਚ ਨੱਕੋ ਨੱਕ ਪਾਣੀ ਭਰ ਰਿਹਾ ਹੈ। ਜੇ ਅੱਜ ਦੀ ਤੁਹਾਨੂੰ ਤਾਜ਼ਾ ਰਿਪੋਰਟ ਦੱਸੀਏ ਤਾਂ ਬਿਆਸ ਦਰਿਆ ਜਿਹੜਾ ਖਤਰੇ ਦੇ ਨਿਸ਼ਾਨ ਦੇ ਲਾਗੇ ਹੈ ਤੇ ਬਾਰਿਸ਼ ਜੇ ਐਵੇਂ ਹੀ ਲਗਾਤਾਰ ਪੈਂਦੀ ਰਹੀ ਤਾਂ ਉਹ ਵੀ ਖਤਰੇ ਦੇ ਨਿਸ਼ਾਨ ਤੋਂ ਟੱਪ ਜਾਵੇਗਾ।